ਕੀ ਘਟਨਾ ਹੋਈ ਭਾਜੀ?
ਮੈਂ ਜੀ ਕਰਨਦੀਪ ਸਿੰਘ ਗਿੱਲ ਮੇਰਾ ਨਾਮ ਆ ਜੀ, ਆਮ ਪਾਰਟੀ ਦੇ ਵਰਕਰ ਹਾਂ ਜੀ ਅਸੀਂ। ਤੇ ਇਲੈਕਸ਼ਨ ਚੱਲ ਰਹੀ ਸੀ, ਸਰਪੰਚੀ ਇਲੈਕਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਰਾ ਕੰਮ ਕੰਮ ਸਾਡੇ ਪੱਟੀ ਹਲਕੇ 'ਚ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਸੀ। ਪਰ ਇਹ ਅਣਸੁਖਾਵੀਂ ਘਟਨਾ ਜਿਹੜੀ ਅੱਜ ਵਾਪਰ ਗਈ ਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਡੇ ਲਈ। ਇਹ ਘਾਟਾ ਕਦੇ ਵੀ ਨਾ ਪਾਰਟੀ ਲਈ, ਨਾ ਪਰਿਵਾਰ ਲਈ, ਨਾ ਯਾਰਾਂ ਦੋਸਤਾਂ ਲਈ ਕਦੇ ਵੀ ਪੂਰਾ ਨਹੀਂ।
ਇਹ ਵਿਅਕਤੀ ਦਾ ਨਾਂ ਕੀ ਹੈ ਦਾ ਵਿਅਕਤੀ ਦਾ, ਕਿਹੜੇ ਪਿੰਡ ਤੋਂ ਸੀ?
ਇਹ ਵੀਰ ਜੀ ਰਾਜਵਿੰਦਰ ਸਿੰਘ ਨਾਂ ਜੀ ਇਹਦਾ, ਤਲਵੰਡੀ ਮੋਹਰ ਸਿੰਘ ਪਿੰਡ ਆ ਜੀ।
ਇਹ ਕਿੱਥੋਂ ਜਾ ਰਹੀ ਹੈ?
ਇਹ ਪੱਟੀ ਤੋਂ ਜਾ ਰਿਹਾ ਸੀ ਪਿੰਡ ਨੂੰ, ਆਪਦੇ ਵਾਪਸ ਜਾ ਰਿਹਾ।
ਇਹ ਨਵੇਂ ਬਣੇ ਸਰਪੰਚ?
ਇਹ ਪਿੰਡ ਸਰਪੰਚ ਇਹ ਨਹੀਂ ਬਣਿਆ ਸੀ, ਸਰਪੰਚ ਐਸਸੀ ਪਿੰਡ ਰਿਜ਼ਰਵ ਹੈ ਜੀ।
ਤੇ ਕਹਿੰਦੇ ਨੇ ਨਾ ਸਰਪੰਚ ਚੁਣੇ ਗਏ, ਇਹਨਾਂ ਦੀ ਪੰਚਾਇਤ
ਚਲੋ ਮੰਨ ਲਓ ਜੀ, ਇਹਦੇ ਨਾਲ ਜਿਹੜੇ ਬੰਦੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ, ਉਹਨਾਂ ਨਾਲ ਜਾਣਾ ਹੁੰਦਾ। ਸਰਪੰਚ ਐਸਸੀ ਰਿਜ਼ਰਵ ਹੈ ਜੀ ਪਿੰਡ।
ਕਿੰਨੇ ਕਿੰਨੇ ਬੰਦੇ ਸੀ ਜਿੰਨਾ ਘਟਨਾ ਨੂੰ ਅੰਜਾਮ ਦਿੱਤਾ?
ਤਿੰਨ ਬੰਦੇ ਆਏ ਸੀ ਵੀਰ ਜੀ ਉਹ ਮੋਟਰਸਾਈਕਲ ਤੇ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਜੀ?
ਇਹ ਮਤਲਬ ਇੱਕ ਦੇ ਜਿਹਨਾਂ ਦੀ ਡੈਥ ਹੋ ਗਈ ਹੈ ਜੀ ਤੇ ਦੋ ਬੰਦੇ ਹੋਰ ਜ਼ਖਮੀ ਆ ਜੀ।
ਕੀ ਨਾਮ ਉਹਨਾਂ ਦਾ ਜੀ?
ਨਾਮ ਉਹਨਾਂ ਦੇ ਭਾਜੀ ਆਪਾਂ ਨੂੰ ਪਤਾ ਨਹੀਂ, ਉਹ ਤੇ ਪੁਲਿਸ ਪਾਰਟੀ ਨੂੰ ਲਿਖਾਤੇ ਨਾਮ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਿਲਕੁਲ, ਅ, ਤਕਰੀਬਨ ਦੋ ਸਵਾ ਦੋ ਦੇ ਲਾਗੇ ਇੱਕ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪੱਟੀ ਤੇ ਸਰਹਾਲੀ ਮੋੜ ਦੇ ਲਾਗੇ ਜਿਹੜੀ ਇੱਕ ਫਾਇਰਿੰਗ ਹੋਈ ਹੈ। ਅ, ਉਹਦੇ ਵਿੱਚ ਡਿਟੇਲਡ ਇਨਫੋਰਮੇਸ਼ਨ ਆਉਣ ਤੇ ਪਤਾ ਲੱਗਿਆ ਕਿ ਇੱਕ ਰਾਜਵਿੰਦਰ ਸਿੰਘ, ਜੋ ਕਿ ਆਪਣੀ ਕਾਲੀ ਵਰਨਾ ਗੱਡੀ ਦੇ ਵਿੱਚ ਅ, ਬਲਾਕ ਪੱਟੀ ਤੋਂ ਆਪਣੇ ਜਿਹੜੇ ਘਰ ਜਾ ਰਹੇ ਸੀਗੇ, ਉਹਨਾਂ ਉੱਤੇ ਜਿਹੜੇ ਪਿੱਛੋਂ ਜਿਹੜੇ ਪਲੈਟੀਨਾ ਮੋਟਰਸਾਈਕਲ ਤੇ ਤਿੰਨ ਅਨਨੋਨ ਜਿਹੜੇ ਅਣਪਛਾਤੇ ਨੌਜਵਾਨ ਆਏ ਨੇ, ਉਹਨਾਂ ਨੇ ਉਹਨਾਂ ਦੀ ਗੱਡੀ ਰੋਕ ਕੇ ਉਹਨਾਂ ਤੇ ਜਿਹੜੀ ਹੈਵੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਰਾਜਵਿੰਦਰ ਸਿੰਘ ਨੂੰ ਕਾਫੀ ਗੋਲੀਆਂ ਲੱਗੀਆਂ, ਜਿਨ੍ਹਾਂ ਦੀ ਜਿਹੜੀ ਅ, ਮੌਤ ਹੋ ਗਈ ਸੀ। ਉਹਨਾਂ ਜਿਹੜੇ ਗੱਡੀ ਚਲਾ ਰਹੇ ਸੀ ਸਾਰੇ ਸਿੰਘ, ਉਹਨਾਂ ਨੂੰ ਵੀ ਗੋਲੀਆਂ ਜਿਹੜੀ ਵੱਜੀਆਂ ਹੈਗੀਆਂ। ਅ, ਮੁੱਢਲੀ ਤਫਤੀਸ਼ ਤੋਂ ਬੇਸਿਕਲੀ ਹੋਣ ਤੋਂ ਬਾਅਦ ਜਿਹੜਾ ਸਟੇਟਮੈਂਟ ਰਿਕਾਰਡ ਕਰਕੇ ਇਮੀਡੀਏਟਲੀ ਅਸੀਂ ਜਿਹੜਾ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਰਹੇ ਹਾਂ।
ਸਰ, ਆਇਡੈਂਟੀਫਾਈ ਹੋ ਗਏ?
ਨਹੀਂ, ਹਜੇ ਹਜੇ ਤੱਕ ਆਇਡੈਂਟੀਫਾਈਡ ਨਹੀਂ ਹੈਗੇ ਆ, ਉਹਦੇ ਤੇ ਅਸੀਂ ਵਰਕ ਕਰ ਰਹੇ ਹਾਂ।
ਸਰ, ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ ਜਿਹਦੇ 'ਚ ਕੋਈ ਅ, ਪ੍ਰਭ ਦਾਸੂਵਾਲ ਨੇ ਉਹ ਇਹਦੀ ਜ਼ਿੰਮੇਵਾਰੀ ਲੈ ਰਿਹਾ।
ਨਹੀਂ, ਅਜੇ ਤਫਤੀਸ਼ ਦਾ ਮੁੱਦਾ ਹੈ, ਕਲੀਅਰ ਕਰਕੇ ਤੁਹਾਨੂੰ ਦੱਸਾਂਗੇ।
ਸਰ, ਅ, ਜਿਹੜੇ ਰਾਜ ਗਿੱਲ ਜਿਹਨਾਂ ਦੀ ਮੌਤ ਹੋਈ ਹੈ, ਕਿ ਇਨ ਇਹ ਪਹਿਲੇ ਕਿਸੇ ਅ, ਪਰਚੇ 'ਚ ਨੋਮੀਨੇਟ ਸੀ ਜਿਹੜਾ ਇੱਥੇ ਇੱਕ ਗੈਂਗਵਾਰ ਹੋਈ ਸੀ ਜਿਹਦੇ 'ਚ?
Under under investigation.
ਠੀਕ।